ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਵੈਦ ਸੁਖਵਿੰਦਰ ਸਿੰਘ ਗਿੱਲ। ਦੋਸਤੋ, ਸਾਡੇ ਕੋਲੇ ਲਾਜਵਾਬ ਜੜੀ ਬੂਟੀਆਂ ਦੇ ਭਸਮਾਂ ਤੋਂ ਬਹੁਤ ਹੀ ਵਧੀਆ ਪੁਰਾਤਨ ਤੇ ਸਟੀਕ ਫਾਰਮੂਲੇ ਤਿਆਰ ਨੇ। ਕਿਸੇ ਵੀਰ ਨੂੰ ਵੀ ਧਾਤ, ਸ਼ੀਘਰਪਤਨ ਜਾਂ ਕਿਸੇ ਕਿਸਮ ਦੀ ਮਰਦਾਨਾ ਕਮਜ਼ੋਰੀ ਆ, ਤਾਂ ਉਹ ਮੇਰੇ ਕੋਲੋਂ ਆਪਣੀ ਪ੍ਰਕਿਰਤੀ ਦੇ ਹਿਸਾਬ ਨਾਲ ਦਵਾਈ ਲੈ ਕੇ ਆਪਣਾ ਇਲਾਜ ਕਰਾ ਸਕਦਾ। ਦੋਸਤੋ, ਜੇ ਕੋਈ ਬੰਦਾ ਦੂਰ ਹੋਣ ਕਰਕੇ ਪਹੁੰਚ ਨਹੀਂ ਸਕਦਾ, ਦਵਾਖਾਨੇ ਵਿਖੇ ਆ ਨਹੀਂ ਸਕਦਾ, ਤਾਂ ਉਹਨੂੰ WhatsApp ਤੇ ਮੈਸੇਜ ਕਰੇ। ਮੈਂ ਫੋਨ ਦੇ ਜ਼ਰੀਏ ਉਹਦੀ ਪ੍ਰਕਿਰਤੀ ਜਾਣ ਕੇ ਉਹਦੇ ਹਿਸਾਬ ਨਾਲ, ਉਹਦੀ ਪ੍ਰੋਬਲਮ ਦੇ ਹਿਸਾਬ ਨਾਲ ਉਹਦੇ ਤੱਕ ਵਧੀਆ ਦਵਾਈ ਪਹੁੰਚਦੀ ਕਰਾਂਗਾ। ਦੋਸਤੋ, erectiledysfunction ਜਾਂ ਪ੍ਰੀ ਮੈਚੁਰ ਇਜੈਕੂਲੇਸ਼ਨ ਨੂੰ ਹਊਆ ਸਮਝ ਕੇ ਘਬਰਾਉਣ ਦੀ ਲੋੜ ਨਹੀਂ, ਨਿਰਾਸ਼ ਨਾ ਹੋਵੋ। ਐਸੀ ਕੋਈ ਬਿਮਾਰੀ ਨਹੀਂ ਹੈ ਜਿਸ ਦਾ ਆਯੁਰਵੈਦ ਵਿੱਚ ਇਲਾਜ ਨਹੀਂ ਹੈ। ਇਸ ਲਈ ਆਯੁਰਵੈਦ ਨਾਲ ਜੁੜੋ। ਦਵਾਈ ਮੰਗਵਾਉਣ ਲਈ ਮੇਰਾ ਫੋਨ ਨੰਬਰ ਨੋਟ ਕਰ ਲਓ, 9914507779, 99145 07779। ਤੁਸੀਂ ਇਸ ਤੇ WhatsApp message ਕਰਕੇ ਆਪਣਾ ਪੂਰਨ ਵੇਰਵਾ ਦੇ ਸਕਦੇ ਹੋ ਤੇ ਮੈਂ ਤੁਹਾਡੇ ਤੱਕ ਦਵਾਈ ਪਹੁੰਚਦੀ ਕਰਾਂਗਾ। ਧੰਨਵਾਦ।